ਫਿਰ ਅਸੀਂ ਨਸ਼ਾ ਛੱਡਣ ਦੀ ਬਿਲਕੁਲ ਜਿਹੜੀ ਦਵਾਈ ਹੈ ਫ੍ਰੀ ਦਿੰਨੇ ਆ। ਜਿਹੜੀਆਂ ਭਸਮਾਂ ਨੇ ਅਸੀਂ ਉਹ ਲਿਖ ਕੇ ਦਿੰਨੇ ਆ, ਉਹ ਜਿਹੜੀਆਂ ਭਸਮਾਂ ਨੇ ਉਹ ਅੱਗ ਤੇ ਮਾਰ ਕੇ ਅਸੀਂ ਬਣਾ ਕੇ ਦੇ ਦਿੰਨੇ ਆ।
ਕਿ ਜਿਹੜੀ ਦਵਾਈ ਤੁਸੀਂ ਦਿੰਦੇ ਹੋ, ਕਿੰਨਾ ਚਿਰ ਇਨਸਾਨ ਨੂੰ ਖਾਣੀ ਪਏਗੀ ਤਾਂ ਕਿ ਉਹ ਪੂਰਨ ਤੌਰ ਤੇ ਜਿਹੜਾ ਛੱਡ ਦੇਵੇ, ਜਾਂ ਫਿਰ ਛੱਡਣਾ ਕਦੋਂ ਤੋਂ ਸ਼ੁਰੂ ਕਰਦਾ, ਕਿੰਨੀ ਡੋਜ਼ ਤੋਂ?
ਸਰਦਾਰ ਸਾਹਿਬ, ਜਿਹੜਾ ਇਨਸਾਨ ਹੈ ਉਹਦਾ ਬਾਰਾਂ ਆਨਾਂ ਦੇ ਵਿੱਚ ਹੀ ਸਕਸੈਸਫੁਲ ਹੋਣ ਲੱਗ ਜਾਂਦਾ ਹੈ, ਪਰ ਅਸੀਂ ਇੱਕ ਮਹੀਨਾ ਕਹਿੰਦੇ ਆ ਵੀ ਇੱਕ ਮਹੀਨਾ ਆਪਦਾ ਕੋਰਸ ਪੂਰਾ ਕਰੋ। ਕੋਈ ਵੀ ਨਸ਼ਾ ਜਿਹੜਾ ਸੈਂਟਰ ਬਣਿਆ ਵੀ ਨੇ ਉਰੇ ਦੁਨੀਆ ਤੇ, ਉਹ ਨਸ਼ਾ ਨਸ਼ਾ ਦੇ ਕੇ ਹਟਾਉਂਦੇ ਨੇ। ਪਹਿਲੀ ਇੱਕ ਉਰੇ ਅਪਾਰ ਕਿਰਪਾ ਗਊ ਮਾਤਾ ਦੀ, ਗੁਰੂ ਗ੍ਰੰਥ ਸਾਹਿਬ ਦੀ, ਵੀ ਆਪਾਂ ਨਸ਼ਾ ਤਾਕਤ ਦੇ ਕੇ ਛਡਾਉਂਦੇ ਆ।
ਜਿੱਦਾਂ ਦੇ ਅਸੀਂ ਬਾਬਾ ਜੀ ਦੇ ਲੜ ਲੱਗੇ ਹਾਂ, ਉਦੋਂ ਦੀ ਸਾਡੇ ਤੇ ਬਹੁਤ ਅਪਾਰ ਕਿਰਪਾ ਹੈ।
ਜਿਹੜੇ ਪਰਿਵਾਰ ਦੇ ਵਿੱਚ ਇੰਨਾ ਨਸ਼ਾ ਸੀਗਾ, ਉਹ ਕਹਿੰਦੇ ਸੀ ਵੀ ਇਹਦਾ ਪਰਿਵਾਰ ਖਤਮ ਹੋ ਗਿਆ, ਅੱਜ ਉਹਨਾਂ ਦੇ ਟਰਾਲੇ ਚੱਲਦੇ ਐ।
ਬਾਬਾ ਜੀ, ਕਿਹੜੇ ਕਿਹੜੇ ਦੁੱਖ ਗਊ ਮਾਤਾ ਦੀ ਸੇਵਾ ਕਰਦੇ ਆ ਤਾਂ ਕਿਹੜੇ ਕਿਹੜੇ ਰੋਗਾਂ ਤੋਂ ਆਪਾਂ ਨੂੰ ਆਰਾਮ ਮਿਲਦਾ ਹੈ?
ਪਰਿਵਾਰ ਦੇ ਵਿੱਚ ਖੁਸ਼ੀਆਂ ਨਹੀਂ ਹੈਗੀਆਂ, ਪਰਿਵਾਰ ਦੇ ਵਿੱਚ ਤਰੱਕੀਆਂ ਨਹੀਂ ਹੈਗੀਆਂ, ਤਾਂ ਆਓ ਆ ਕੇ ਗਊਆਂ ਨੂੰ ਆਪਦੇ ਹੱਥ ਜਟਾਓ। ਵੀ ਬਾਈ ਬਾਈ ਸਾਲ ਬਾਅਦ ਜਿਨ੍ਹਾਂ ਦੀ ਨਿਗਾਹ ਗਈ ਵੀ ਤੀ, ਉਹਨਾਂ ਦੀ ਉਰੇ ਨਿਗਾਹ ਵਾਪਸ ਆਈ ਹੈ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੇ ਤੀਹ ਤੀਹ ਸਾਲ ਕੁੱਖੋਂ ਸੁਲੱਖਣੀਆਂ ਨਹੀਂ ਹੋਈਆਂ ਤੀਆਂ, ਉਹਨਾਂ ਦੇ ਜੋੜੇ ਬੱਚਿਆਂ ਨੇ ਜਨਮ ਲੈਤਾ ਹੈ। ਚਾਹੇ ਕੋਈ ਚਿੱਟੇ ਦਾ ਨਸ਼ਾ ਕਰਦਾ ਹੈ, ਚਾਹੇ ਇੰਜੈਕਸ਼ਨ ਲਾਉਂਦਾ ਹੈ, ਪੰਨੀ ਦੇ ਪੀਂਦਾ ਹੈ, ਸਮੈਕ ਲੈਂਦਾ ਹੈ, ਸ਼ੂਗਰ ਦੀ ਸਮੱਸਿਆ ਜ਼ਿਆਦਾ ਆ ਰਹੀ ਹੈ, ਕਿਸੇ ਕਿਸਮ ਦੀ ਕੋਈ ਰਵਾਇਤੀ ਰੋਗ ਹੈ, ਐਡੀ ਅਪਾਰ ਕਿਰਪਾ ਹੁੰਦੀ ਹੈ ਗਊ ਮਾਤਾ ਦੀ ਵੀ ਉਹ ਇੱਕ ਮਹੀਨਾ ਦਵਾਈ ਲੈਣ ਨਾਲ ਉਹਦੇ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਜੀ।
ਜੇ ਕਿਸੇ ਨੇ ਤੁਹਾਨੂੰ ਇੱਥੇ ਮਿਲਣਾ ਹੋਵੇ, ਕਿੱਥੇ ਮਿਲਣਾ, ਕੀ ਟਾਈਮਿੰਗ ਹੈ, ਕੀ ਤੁਹਾਡਾ ਕੰਟੈਕਟ ਨੰਬਰ ਹੈ? ਕਿ
ਸਾਡਾ ਪਿੰਡ ਕੱਟੂ ਵਾਲੀਆਂ, ਬਰਨਾਲੇ ਤੋਂ ਵੀ ਸੋਲਾਂ ਕਿਲੋਮੀਟਰ ਹੈ ਜੀ, ਧੂਰੀ ਤੋਂ ਵੀ ਸੋਲਾਂ ਕਿਲੋਮੀਟਰ ਹੈ ਜੀ, ਸੰਗਰੂਰ ਤੋਂ ਅਠਾਰਾਂ ਕਿਲੋਮੀਟਰ ਹੈ ਜੀ। ਸਾਨੂੰ ਮਿਲਣ ਤੋਂ ਪਹਿਲਾਂ ਉਹਨਾਂ ਨੇ ਫੋਨ ਤੇ ਨੰਬਰ ਲਵਾਉਣਾ ਜੀ, ਆ ਕੇ ਨੰਬਰ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਆਉਣਾ ਜੀ। ਗਊਆਂ ਨੂੰ ਕੋਈ ਨਾ ਕੋਈ ਚੀਜ਼ ਲੈ ਕੇ ਆਉਣੀ ਹੈ।
ਕਿੰਨੇ ਕੁ ਪਰਿਵਾਰ ਹੁਣ ਤੱਕ ਠੀਕ ਹੋ ਚੁੱਕੇ, ਕਿੰਨੇ ਬੱਚਿਆਂ ਦਾ ਨਸ਼ਾ ਜਿਹੜਾ ਛੱਡ ਚੁੱਕੇ ਆ?
ਅਸੀਂ ਤੁਹਾਨੂੰ ਇੱਕੋ ਹੀ ਗੱਲ ਕਹਿ ਸਕਦੇ ਹਾਂ, ਜਦੋਂ ਸਵੇਰੇ ਅਸੀਂ ਉੱਠ ਕੇ ਆਉਂਦੇ ਹਾਂ, ਗਊਆਂ ਲਵੇ ਆਉਂਦੇ ਹਾਂ, ਤਾਂ ਉਰੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਜੁੜੀਆਂ ਹੁੰਦੀਆਂ ਨੇ, ਜਿਹੜੀਆਂ ਕਿ ਉਹ ਇੱਕ ਦੁਆ ਕਰਦੀਆਂ ਹੁੰਦੀਆਂ ਨੇ ਵੀ ਸਾਨੂੰ ਗਊ ਮਾਤਾ ਨੇ ਸਾਨੂੰ ਰਸਤਾ ਦਿਖਾਤਾ।
ਮਹਾਰਾਜ ਦੀ ਬੜੀ ਕਿਰਪਾ ਸਤਿਗੁਰ ਦੀ।
ਜੀ।
ਜਿਸ ਤਰ੍ਹਾਂ ਇਹ ਬਾਬਾ ਜੀ ਦੱਸਣ ਦਿੱਤੇ ਆ, ਉਸ ਤਰ੍ਹਾਂ ਹੀ ਸਾਰੇ ਮਸਲੇ ਹੱਲ ਹੋਈ ਜਾਂਦੇ ਆ।
ਹਾਂਜੀ,
ਜਿੱਦਾਂ ਦੇ ਅਸੀਂ ਬਾਬਾ ਜੀ ਦੇ ਲੜ ਲੱਗੇ ਹਾਂ, ਉਦੋਂ ਦੀ ਸਾਡੇ ਤੇ ਬਹੁਤ ਅਪਾਰ ਕਿਰਪਾ ਹੈ।
ਸੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਗਊ ਮਾਤਾ ਦੀਆਂ ਤਸਵੀਰਾਂ ਤੁਸੀਂ ਦੇਖ ਕਿੰਨੀਆਂ ਗਊ ਮਾਤਾ ਨੇ ਇੱਥੇ, ਔਰ ਕਹਿੰਦੇ ਨੇ ਗਊ ਮਾਤਾ ਦੀ ਸੇਵਾ ਕਰਨ ਦੇ ਨਾਲ ਇੱਕ ਨਹੀਂ ਕਈ ਦੁੱਖ ਦੂਰ ਹੁੰਦੇ ਨੇ। ਗੱਲ ਕਰੀਏ ਜੇ ਨਸ਼ਿਆਂ ਦੀ ਤਾਂ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਜਦੋਂ ਉਹਨਾਂ ਨੇ ਨਸ਼ਾ ਛੱਡਣ ਦੀ ਕੋਈ ਆਦਤ ਪਾਉਣੀ ਹੈ ਤਾਂ ਉਹਨਾਂ ਨੂੰ ਪਹਿਲਾਂ ਗਊ ਮਾਂ ਦੀ ਸੇਵਾ ਕਰਨੀ ਪੈਂਦੀ, ਉਸ ਤੋਂ ਉਪਰੰਤ ਜਿਹੜੀ ਆ ਉਹਨਾਂ ਦੀ ਸੇਵਾ ਜਿਹੜੀ ਆ ਸਫਲ ਹੁੰਦੀ ਹੈ। ਇਸੇ ਤਰ੍ਹਾਂ ਘਰ ਦੇ ਕੋਈ ਦੁੱਖ ਨੇ, ਕੋਈ ਬਿਮਾਰੀਆਂ ਨੇ, ਉਹ ਸਾਰੀਆਂ ਜਿਹੜੀਆਂ ਗਊ ਮਾਤਾ ਦੀ ਜਦੋਂ ਤੁਸੀਂ ਸੇਵਾ ਕਰਦੇ ਹੋ ਆਸ਼ੀਰਵਾਦ ਮਿਲਦਾ ਹੈ ਤੇ ਤੁਹਾਡੇ ਸਾਰੇ ਦੁੱਖ ਦੂਰ ਹੁੰਦੇ ਨੇ। ਤਾਂ ਸਾਡੇ ਨਾਲ ਨੇ ਅ, ਗਊ ਨੂੰ ਸੇਵਾ ਕਰਨ ਵਾਲੇ ਬਾ ਮਹਾਂਪੁਰਸ਼ ਬਾਬਾ ਦਿਓਲ ਜੀ। ਆਪਾਂ ਇਹਨਾਂ ਕੋਲੋਂ ਜਾਣਾ ਕਿ ਗਊ ਮਾਤਾ ਦੀ ਸੇਵਾ ਕਰਨ ਨਾਲ ਕਿਹੜੇ ਕਿਹੜੇ ਦੁੱਖ ਦੂਰ ਹੁੰਦੇ ਨੇ। ਬਾਬਾ ਜੀ, ਕਿਹੜੇ ਕਿਹੜੇ ਦੁੱਖ ਗਊ ਮਾਤਾ ਦੀ ਸੇਵਾ ਕਰਦੇ ਆ ਤਾਂ ਕਿਹੜੇ ਕਿਹੜੇ ਰੋਗਾਂ ਤੋਂ ਆਪਾਂ ਨੂੰ ਆਰਾਮ ਮਿਲਦਾ ਹੈ?
ਪਹਿਲਾਂ ਨਿਤਿਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੀ ਤੁਹਾਡੀ ਇੱਕ ਆਵਾਜ਼ ਨਾਲ ਦੇਸਾਂ 'ਚ, ਫੋਰਨ ਦੇ ਵਿੱਚ, ਪੂਰੇ ਪੰਜਾਬ ਭਾਰਤ ਦੇ ਵਿੱਚ ਤੁਹਾਡੀ ਇੱਕ ਆਵਾਜ਼ ਨਾਲ ਪਤਾ ਨਹੀਂ ਕਿੰਨੇ ਕੁ ਚੁੱਲ੍ਹਿਆਂ ਦੀ ਜਿਹੜੀ ਅੱਗ ਹੈ ਉਹ ਦੀਵਾ ਬੁਝਣ ਤੋਂ ਜਗੂਗਾ। ਅਸੀਂ ਤੁਹਾਡਾ ਕੋਟ ਕੋਟ ਧੰਨਵਾਦ ਕਰਦੇ ਹਾਂ। ਦੇਖੋ ਮਹਾਂਪੁਰਸ਼ੋ, ਚਾਹੇ ਪਰਿਵਾਰ ਦੇ ਵਿੱਚ ਕਰਜ਼ੇ ਦਾ ਮਾਹੌਲ ਲਾ ਲਓ ਵੀ ਕਰਜ਼ਾ ਜਿਹੜਾ ਹੈਗਾ ਉਤਰਨ ਦਾ ਨਾਂ ਨਹੀਂ ਲੈ ਰਿਹਾ, ਜਾਂ ਪਰਿਵਾਰ ਦੇ ਵਿੱਚ ਬਿਮਾਰੀ ਹਮੇਸ਼ਾ ਰਹਿੰਦੀ ਹੈ, ਪੈਸੇ ਲੱਗਣ ਨੂੰ ਥਾਂ ਰਹਿੰਦਾ ਹੈ, ਬਿਮਾਰੀ ਖਹਿੜਾ ਨਹੀਂ ਛੱਡ ਰਹੀ ਪਰਿਵਾਰ ਦਾ, ਪਰਿਵਾਰ ਦੇ ਵਿੱਚ ਖੁਸ਼ੀਆਂ ਨਹੀਂ ਹੈਗੀਆਂ, ਪਰਿਵਾਰ ਦੇ ਵਿੱਚ ਤਰੱਕੀਆਂ ਨਹੀਂ ਹੈਗੀਆਂ, ਤਾਂ ਆਓ ਆ ਕੇ ਗਊਆਂ ਨੂੰ ਆਪਦੇ ਹੱਥ ਜਟਾਓ। ਇਹ ਉਹ ਤੇਤੀ ਕਰੋੜ ਦੇਵੀ ਦੇਵਤਾ ਇਸ ਗਊ ਮਾਂ 'ਚ। ਤੁਸੀਂ ਕੋਈ ਵੀ ਆਪਦੀ ਮੰਗ ਮੰਗ ਕੇ ਲੈ ਕੇ ਆਓਗੇ ਤਾਂ ਤੁਹਾਡੇ ਦੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜੂ ਸੱਚੇ ਪਾਤਸ਼ਾਹ ਦੀ। ਜਦੋਂ ਸਾਡੇ ਲਵੇ ਆਉਣਾ, ਆਉਣ ਤੋਂ ਪਹਿਲਾਂ ਸਾਡਾ ਪਹਿਲਾਂ ਫੋਨ ਨੰਬਰ ਤੇ ਨੰਬਰ ਲਵਾਉਣਾ, ਨੰਬਰ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਆਉਣਾ। ਗਊਆਂ ਨੂੰ ਆਟਾ, ਦਾਣਾ, ਸ਼ੱਕਰ, ਪੇੜੇ, ਬਜਰੰਗਬਲੀ ਵਾਸਤੇ ਮਿੱਠੇ ਪ੍ਰਸ਼ਾਦੇ, ਕੇਲੇ, ਦਾਣੇ, ਜੋ ਵੀ ਤੁਸੀਂ ਲੈ ਕੇ ਆਓਗੇ, ਆਟੇ ਦੇ ਵਿੱਚ ਸ਼ੱਕਰ ਪਾ ਕੇ ਉਰੇ ਗਊਆਂ ਮੂਹਰੇ ਹੱਥ 'ਚ ਟਾਏ ਜਾਂਦੇ ਐ। ਫੇਰ ਅਸੀਂ ਨਸ਼ਾ ਛੱਡਣ ਦੀ ਬਿਲਕੁਲ ਜਿਹੜੀ ਦਵਾਈ ਹੈ ਫਰੀ ਦਿੰਦੇ ਹਾਂ। ਜਿਹੜੀਆਂ ਭਸਮਾਂ ਨੇ ਅਸੀਂ ਉਹ ਲਿਖ ਕੇ ਦਿੰਦੇ ਹਾਂ, ਉਸ ਅਨੁਸਾਰ, ਦੁੱਖ ਅਨੁਸਾਰ ਉਹ ਜਿਹੜੀਆਂ ਭਸਮਾਂ ਨੇ ਉਹ ਅੱਗ 'ਤੇ ਮਾਰ ਕੇ ਅਸੀਂ ਬਣਾ ਕੇ ਦੇ ਦਿੰਦੇ ਹਾਂ। ਜਿਹੜੀ ਵੀ ਡਾਇਟ ਪਲਾਨ ਅਸੀਂ ਦਿੰਦੇ ਹਾਂ ਉਹ ਸਾਰਾ ਫੂਡ ਸਪਲੀਮੈਂਟ ਹੈ। ਉਹ 'ਚ ਕੋਈ ਵੀ ਮੈਡੀਕਲ ਦੀ ਰੀਤ ਨਹੀਂ ਹੈਗੀ, ਕੋਈ ਵੀ ਕਿਸੇ ਕਿਸਮ ਦਾ ਨਸ਼ਾ ਨਹੀਂ ਯੂਜ ਕੀਤਾ ਜਾਂਦਾ। ਗੁਰੂ ਮਹਾਰਾਜ ਦੀ ਐਸੀ ਅਪਾਰ ਕਿਰਪਾ ਹੋ ਜਾਂਦੀ ਹੈ ਸੱਚੇ ਪਾਤਸ਼ਾਹ ਦੀ, ਚਾਹੇ ਕੋਈ ਚਿੱਟੇ ਦਾ ਨਸ਼ਾ ਕਰਦਾ ਹੈ, ਚਾਹੇ ਇੰਜੈਕਸ਼ਨ ਲਾਉਂਦਾ ਹੈ, ਪੰਨੀ 'ਤੇ ਪੀਂਦਾ ਹੈ, ਸਮੈਕ ਲੈਂਦਾ ਹੈ, ਮੈਡੀਕਲ ਨਸ਼ਾ ਕੋਈ ਵੀ ਲੈਂਦਾ, ਗੋਲੀਆਂ, ਕੈਪਸੂਲ, ਅਫੀਮ, ਭੁੱਕੀ, ਸ਼ਰਾਬ, ਜਾਂ ਬੰਦੇ ਦੀਆਂ ਬ੍ਰੇਨ ਦੀਆਂ ਇੰਨੀਆਂ ਨਸਾਂ ਨੇ ਬਲੌਕ ਹੋ ਚੁੱਕੀਆਂ ਨੇ, ਜਾਂ ਪਰਿਵਾਰ ਦੇ ਵਿੱਚ ਸ਼ੂਗਰ ਦੀ ਸਮੱਸਿਆ ਜ਼ਿਆਦਾ ਆ ਰਹੀ ਹੈ ਜਾਂ ਗਠੀਏ ਦੀ ਪ੍ਰੋਬਲਮ ਹੈ, ਕੈਂਸਰ ਦੀ ਪ੍ਰੋਬਲਮ ਹੈ, ਕਿਸੇ ਕਿਸਮ ਦੀ ਕੋਈ ਰਵਾਇਤੀ ਰੋਗ ਹੈ, ਐਡੀ ਅਪਾਰ ਕਿਰਪਾ ਹੁੰਦੀ ਹੈ ਗਊ ਮਾਤਾ ਦੀ ਵੀ ਉਹ ਇੱਕ ਮਹੀਨਾ ਦਵਾਈ ਲੈਣ ਨਾਲ ਉਹਦੇ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਜੀ। ਇਹ ਸਾਰੀ ਜਿਹੜੀ ਅਪਾਰ ਕਿਰਪਾ ਹੈ ਗਊ ਮਾਤਾ ਦੀ ਹੈ। ਕੋਈ ਦੇਸ਼ ਵਿਦੇਸ਼ ਦੇ ਵਿੱਚ ਬੈਠਾ ਹੈ, ਬੰਦੇ ਨੂੰ ਵੀਹ ਸਾਲ ਹੋ ਗਏ ਕੰਮ ਕਰਦੇ ਨੂੰ, ਉਹਦੇ ਕਾਰੋਬਾਰ 'ਚ ਤਰੱਕੀ ਨਹੀਂ ਹੁੰਦੀ, ਉਹਦੇ ਪਰਿਵਾਰ 'ਚ ਤਰੱਕੀ ਨਹੀਂ ਹੁੰਦੀ, ਮੁੰਡਾ ਵਿਆਹ ਤੋਂ ਸਤਾਈ ਅਠਾਈ ਸਾਲ ਦਾ ਬੇਟਾ ਹੋ ਗਿਆ, ਉਹਦਾ ਮੈਰਿਜ ਨਹੀਂ ਹੋ ਰਹੀ, ਬੇਟੀ ਦਾ ਯੋਗ ਨਹੀਂ ਬਣਦਾ, ਧੀ ਧਰਾਣੀ ਦੇ ਬੱਚਾ ਨਹੀਂ ਹੁੰਦਾ, ਇਹਦੀ ਸਾਰਾ ਇੱਕੋ ਹੀ ਹੱਲ ਹੈ ਭਰਾਵੋ, ਆਓ ਗੁਰੂ ਘਰ ਪਹਿਲਾਂ ਅਰਦਾਸ ਬੇਨਤੀ ਹੋਣੀ ਹੈ। ਅਰਦਾਸ ਬੇਨਤੀ ਕਰਕੇ ਉਹਦੇ ਗਊਆਂ ਨੂੰ ਆਟੇ 'ਚ ਸ਼ੱਕਰ ਲਾ ਕੇ ਹੱਥ ਚਟਾਓ ਆਪਦੇ। ਇਸ ਤੇਤੀ ਕਰੋੜ ਦੇਵੀ ਦੇਵਤੇ ਦਾ ਵਾਸ ਹੈ ਗਊ ਮਾਤਾ ਦੇ ਵਿੱਚ। ਇਹ ਫਾਂਸੀ ਤੋਂ ਲਾਹ ਦਿੰਦੀ ਹੈ ਗਊ ਮਾਤਾ। ਇਹ ਅਸੀਂ ਦੇਖਣ 'ਚ ਗੱਲਾਂ ਆਈਆਂ ਨੇ, ਸਾਡੇ ਪ੍ਰੈਕਟੀਕਲ ਕਰੇ ਵੇ ਹੈ ਵੀ ਬਾਈ ਬਾਈ ਸਾਲ ਬਾਅਦ ਜਿਨ੍ਹਾਂ ਦੀ ਨਿਗਾਹ ਗਈ ਵੀ ਤੀ, ਉਹਨਾਂ ਦੀ ਉਰੇ ਨਿਗਾਹ ਵਾਪਸ ਆਈ ਹੈ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੇ ਤੀਹ ਤੀਹ ਸਾਲ ਕੁੱਖੋਂ ਸੁਲੱਖਣੀਆਂ ਨਹੀਂ ਹੋਈਆਂ ਤੀਆਂ, ਉਹਨਾਂ ਦੇ ਜੋੜੇ ਬੱਚਿਆਂ ਨੇ ਜਨਮ ਲੈਤਾ ਹੈ। ਜਿਹੜੇ ਪਰਿਵਾਰ ਦੇ ਵਿੱਚ ਇੰਨਾ ਨਸ਼ਾ ਸੀਗਾ, ਉਹ ਕਹਿੰਦੇ ਸੀ ਵੀ ਇਹਦਾ ਪਰਿਵਾਰ ਖਤਮ ਹੋ ਗਿਆ, ਅੱਜ ਉਹਨਾਂ ਦੇ ਟਰਾਲੇ ਚੱਲਦੇ ਐ। ਜਿਹੜੇ ਪਰਿਵਾਰ ਦੇ ਵਿੱਚ ਕਰਜ਼ਾ ਸੀ, ਇੰਨਾ ਕਰਜ਼ਾ ਸੀ ਵੀ ਕਰਜ਼ਾ ਉਤਰਨਾ ਨਾਂ ਨਹੀਂ ਲੈ ਰਿਹਾ ਸੀਗਾ, ਐਸੀ ਅਪਾਰ ਕਿਰਪਾ ਹੋਈ ਹੈ। ਬੰਦਾ ਵੱਡਾ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਦਾ ਆ ਕੇ ਤੁਸੀਂ ਨਮਸਕਾਰ ਹੋ ਕੇ ਗਊਆਂ ਨੂੰ ਹੱਥਾਂ ਦਾ ਪੇੜੇ ਚਟਾ ਕੇ ਤੁਸੀਂ ਦਵਾਈ ਲੈ ਕੇ ਜਾਓ, ਤੁਹਾਡਾ ਬਲੱਡ ਚੇਂਜ ਹੋ ਜਾਊਗਾ। ਗੁਰੂ ਮਹਾਰਾਜ ਦੀ ਐਸੀ ਅਪਾਰ ਕਿਰਪਾ ਹੋ ਜੂ ਵੀ ਤੁਸੀਂ ਸਾਰੇ ਦੁੱਖਾਂ ਦਾ ਜਿਹੜਾ ਨਾਸ ਹੋ ਜਾਊਗਾ ਜੀ।
ਅੱਛਾ ਬਾਬਾ ਜੀ, ਤੁਸੀਂ ਗੱਲ ਕੀਤੀ ਨਸ਼ਿਆਂ ਦੀ, ਜਿਵੇਂ ਨਸ਼ੇ ਦੀ ਗੱਲ ਹੈ ਵੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਗਊਆਂ ਦੀ ਸੇਵਾ ਕਰਨ ਤੋਂ ਬਾਅਦ ਇਹ ਕਿੰਨਾ ਟਾਈਮ ਕਰਨੀ ਹੈ ਤੇ ਜਿਹੜੀ ਦਵਾਈ ਤੁਸੀਂ ਦਿੰਦੇ ਹੋ ਕਿੰਨਾ ਚਿਰ ਇਨਸਾਨ ਨੂੰ ਖਾਣੀ ਪਏਗੀ ਤਾਂ ਕਿ ਉਹ ਪੂਰਨ ਤੌਰ ਤੇ ਜਿਹੜਾ ਛੁ- ਛੱਡ ਦੇਵੇ, ਜਾਂ ਫਿਰ ਛੱਡਣਾ ਕਦੋਂ ਤੋਂ ਸ਼ੁਰੂ ਕਰਦਾ, ਕਿੰਨੀ ਡੋਜ਼ ਤੋਂ ਉਹ ਨਸ਼ਾ ਛੱਡਣਾ ਸ਼ੁਰੂ ਕਰ ਦਿੰਦਾ ਹੈ?
ਸਰਦਾਰ ਸਾਹਿਬ, ਦਵਾਈ, ਦਵਾ, ਦਵਾ, ਇਹ ਤਿੰਨ ਚੀਜ਼ਾਂ ਕੰਮ ਕਰਦੀਆਂ। ਇੱਕ ਜਿਹੜੀ ਅਸੀਂ ਦਿੰਨੇ ਆ ਉਹ ਦਵਾਈ ਨਹੀਂ ਦਿੰਦੇ ਮਹਾਂਪੁਰਸ਼ੋ, ਅਸੀਂ ਤਾਂ ਦਵਾਵਾਂ ਹੀ ਦਿੰਨੇ ਆ। ਇਹ ਜਿਹੜਾ ਫੂਡ ਸਪਲੀਮੈਂਟ ਹੈ, ਉਹਦੇ ਨਾਲ ਇਨਸਾਨ ਦਾ ਬਲੱਡ ਹੈ ਜਿਹੜਾ ਉਹ ਚੇਂਜ ਹੁੰਦਾ ਹੈ, ਬ੍ਰੇਨ ਨੂੰ ਤਾਕਤ ਮਿਲਦੀ ਹੈ। ਕਿਸੇ ਵੀ ਕੋਈ ਨਸ ਪ੍ਰੋਬਲਮ ਆ, ਨਸਾਂ ਦੀ ਪ੍ਰੋਬਲਮ ਆ ਜਾਂਦੀ ਹੈ, ਬਲੱਡ ਹਾਰਟ 'ਚ ਪ੍ਰੋਬਲਮ ਆ ਜਾਂਦੀ ਹੈ, ਲੀਵਰ 'ਚ ਪ੍ਰੋਬਲਮ ਆ ਜਾਂਦੀ ਹੈ, ਉਹਦਾ ਇੱਕ ਯੋਗ ਬਣਦਾ ਹੈ। ਐਸੀ ਕਿਰਪਾ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਦੀ। ਦੇਖੋ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਇੱਕ ਅਰਦਾਸ ਬੇਨਤੀ ਹੋ ਜੇ, ਅਰਦਾਸ ਦੇ ਵਿੱਚ ਇੰਨੀ ਤਾਕਤ ਹੈ ਵੀ ਉਹਦੇ ਸਾਹਮਣੇ ਮੈਡੀਕਲ ਤੇ ਮੈਡੀਸਨ ਦਾ ਚੀਜ਼ ਹੀ ਕੁਛ ਨਹੀਂ ਹੈਗੀ ਜੀ। ਜਿਹੜੀਆਂ ਇਹ ਰਵਾਇਤੀ ਚੀਜ਼ਾਂ ਨੇ, ਉਹਨਾਂ ਦੇ ਵਿੱਚ ਜਿਹੜਾ ਵੀ ਰੋਗ ਹੈ ਉਹਦੇ ਖਤਮ ਹੋਣ ਦੀਆਂ ਬੂਟੀਆਂ ਪਾਈਆਂ ਜਾਂਦੀਆਂ।
ਜਿੰਨੇ ਵੀ ਮਰਜ਼ੀ ਪ੍ਰਕਾਰ ਦਾ ਬੰਦਾ ਨਸ਼ਾ ਕਰਦਾ ਹੈ, ਜਿੰਨੀ ਵੀ ਇਨਸਾਨ ਨੂੰ ਤਕਲੀਫ ਹੈ, ਉਹਨੂੰ ਇਹ ਪਤਾ ਵੀ ਨਹੀਂ ਲੱਗਣ ਦੇਵਾਂਗੇ ਜੀ ਵੀ ਕਿਹੜੇ ਵੇਲੇ ਉਹਨਾਂ ਦਾ ਸਰੀਰ ਹੈ ਜਿਹੜਾ ਸੁੰਦਰ ਬਣ ਗਿਆ।
ਕਿੰਨਾ ਟਾਈਮ ਵੈਸੇ ਉਹਨੂੰ ਖਾਣੀ ਪੈਂਦੀ ਹੈ ਦਵਾਈ, ਕਿੰਨਾ ਚਿਰ ਜਿਹੜਾ ਉਹ ਤੁਹਾਡਾ ਟ੍ਰੀਟਮੈਂਟ ਵਿੱਚ ਚੱਲਦਾ ਤਾਂ ਕਿ ਪੂਰਨ ਤੌਰ ਤੇ ਜਿਹੜਾ ਨਸ਼ਾ ਛੱਡ ਸਕੇ?
ਸਰਦਾਰ ਸਾਹਿਬ, ਜਿਹੜਾ ਇਨਸਾਨ ਹੈ ਉਹਦਾ ਬਾਰਾਂ ਦਿਨਾਂ ਦੇ ਵਿੱਚ ਹੀ ਸਕਸੈਸਫੁਲ ਹੋਣ ਲੱਗ ਜਾਂਦਾ ਹੈ, ਪਰ ਅਸੀਂ ਇੱਕ ਮਹੀਨਾ ਕਹਿੰਦੇ ਆ ਵੀ ਇੱਕ ਮਹੀਨਾ ਆਪਦਾ ਕੋਰਸ ਪੂਰਾ ਕਰੋ। ਹਾਂਜੀ।
ਤੇ ਜਿਵੇਂ ਨਸ਼ੇ ਤੋਂ ਇਲਾਵਾ ਜਿੱਦਾਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੁਸੀਂ ਦੱਸਿਆ, ਅ, ਅੱਖਾਂ ਦੀ ਰੋਸ਼ਨੀ ਆ, ਦਿਮਾਗ ਦੀ ਪ੍ਰੋਬਲਮ ਹੈ, ਪੇਟ ਦੀ ਪ੍ਰੋਬਲਮ ਹੈ, ਜਾਂ ਘਰ ਦੇ ਵਿੱਚ ਕੰਮ ਨ- ਬੰਨੇ ਪਏ ਨੇ, ਕੰਮ ਨਹੀਂ ਹੋ ਰਿਹਾ, ਪ- ਕੰਮ ਰੁਕ ਗਏ ਨੇ, ਧੀਆਂ ਦੇ ਵਿਆਹ ਨਹੀਂ ਹੋ ਰਿਹਾ, ਪੁੱਤਾਂ ਦੇ ਵਿਆਹ ਨਹੀਂ ਹੋ ਰਿਹਾ, ਉਹਦੇ ਲਈ ਕੀ, ਕਿਵੇਂ ਉਹ ਆਏ, ਕਿਵੇਂ ਸੇਵਾ ਕਰੇ?
ਦੇਖੋ ਬਾਈ ਜੀ, ਇੱਕ ਰੁਤਬਾ ਪ੍ਰਮਾਤਮਾ ਦਾ ਬਣਾਇਆ ਵਾ ਯੋਗ ਹੈ। ਜਦੋਂ ਤੁਸੀਂ ਸਵੇਰੇ ਉੱਠ ਕੇ ਗੁਰੂ ਘਰ ਜਾ ਕੇ ਆਪਦੀ ਅਰਦਾਸ ਬੇਨਤੀ ਕਰਵਾਓਗੇ, ਤੁਹਾਡਾ ਜਿੱਡਾ ਵੀ ਮਰਜ਼ੀ ਕੰਮ ਦਾ ਬੰਨਿਆ ਹੋਇਆ ਹੈ, ਉਹਤੇ ਅਪਾਰ ਕਿਰਪਾ ਹੋ ਜੂ ਸੱਚੇ ਪਾਤਸ਼ਾਹ ਦੀ। ਗੁਰੂ ਸਾਹਿਬ ਸਭ ਤੋਂ ਵੱਡੀ ਸ਼ਕਤੀਮਾਨ ਦੁਨੀਆ ਦੇ ਚੀਜ਼ ਹੈ ਹੀ ਨਹੀਂ। ਜਦੋਂ ਤੁਸੀਂ ਆ ਕੇ ਗਊਆਂ ਦੀ ਸੇਵਾ ਕਰੋਗੇ, ਦੋ ਕਿਲੋ ਆਟੇ ਦੇ ਵਿੱਚ ਕਿਲੋ ਸ਼ੱਕਰ ਪਾ ਕੇ ਆਪਦੇ ਹੱਥ 'ਚ ਚਟਾਓਗੇ, ਕਿਸੇ ਵੀ ਸਾਡੇ ਮੇਰੇ ਵੀਰ ਭਾਈ ਦਾ ਕੰਮ ਨਹੀਂ ਚੱਲਦਾ, ਕਾਰੋਬਾਰ 'ਚ ਵਾਧਾ ਨਹੀਂ ਹੁੰਦਾ, ਪਰਿਵਾਰ 'ਚ ਖੁਸ਼ੀਆਂ ਨਹੀਂ ਹੈਗੀਆਂ, ਜਾਂ ਕਰਜ਼ਾ ਮੁਕਤ ਨਹੀਂ ਹੁੰਦਾ, ਰੋਗ ਮੁਕਤ ਨਹੀਂ ਹੁੰਦਾ, ਜਾਂ ਕਚਹਿਰੀਆਂ ਦੇ ਵਿੱਚ ਮੁਕਤੀ ਨਹੀਂ ਮਿਲਦੀ, ਡਾਕਟਰਾਂ ਲਵੋਂ ਮੁਕਤੀ ਨਹੀਂ ਹੁੰਦੀ, ਉਹ ਆ ਕੇ ਗਊਆਂ ਦੀ ਸੇਵਾ ਕਰਨ। ਗਊਆਂ ਦੀ ਸੇਵਾ ਕਰਕੇ ਇੱਕੀ ਦਿਨਾਂ ਦੀ ਸੇਵਾ ਦੇ ਨਾਲ ਜਿਹੜੇ ਹੈਗੇ ਨੇ ਇਹ ਦੁੱਖ ਸਾਰੇ ਦੂਰ ਹੋ ਜਾਂਦੇ ਨੇ। ਗੁਰੂ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ ਸੱਚੇ ਪਾਤਸ਼ਾਹ ਦੀ, ਉਹਦੀ ਪਹਿਲੀ ਅਰਦਾਸ ਦੇ ਵਿੱਚ ਚਾਨਣ ਹੋਣਾ ਸ਼ੁਰੂ ਹੋ ਜਾਂਦਾ ਜੀ। ਹਾਂਜੀ।
ਅੱਛਾ ਬਾਬਾ ਜੀ, ਜਿੰਨੇ ਹੁਣ ਤੱਕ ਤੁਹਾਡੇ ਕੋਲ, ਜਦੋਂ ਤੁਸੀਂ ਇਹ ਸੰਗਤ ਨੂੰ ਇੱਧਰ ਪਾਸੇ ਲਾਇਆ, ਤੁਸੀਂ ਇਸ ਲਾਈਨ 'ਚ ਆਏ ਹੋ, ਗਊ ਮਾਤਾ ਦੀ ਸੇਵਾ ਲੋਕਾਂ ਨੂੰ ਦੱਸਦੇ ਹੋ, ਕਿੰਨੇ ਕੁ ਪਰਿਵਾਰ ਹੁਣ ਤੱਕ ਠੀਕ ਹੋ ਚੁੱਕੇ, ਕਿੰਨੇ ਬੱਚਿਆਂ ਦਾ ਨਸ਼ਾ ਜਿਹੜਾ ਛੱਡ ਚੁੱਕੇ ਆ?
ਹਾਂਜੀ। ਦੇਖੋ, ਇਹ ਚੀਜ਼ਾਂ ਦੀ ਗਿਣਤੀ ਮਿੰਤੀ ਕਰਨੀ ਤਾਂ ਬਹੁਤ ਵੱਡੀ ਗੱਲ ਹੈ ਜੀ, ਪਰ ਅਸੀਂ ਤੁਹਾਨੂੰ ਇੱਕੋ ਹੀ ਗੱਲ ਕਹਿ ਸਕਦੇ ਹਾਂ, ਜਦੋਂ ਸਵੇਰੇ ਅਸੀਂ ਉੱਠ ਕੇ ਆਉਂਦੇ ਹਾਂ, ਗਊਆਂ ਲਵੇ ਆਉਂਦੇ ਹਾਂ, ਤਾਂ ਉਰੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਜੁੜੀਆਂ ਹੁੰਦੀਆਂ ਨੇ, ਜਿਹੜੇ ਕਿ ਉਹ ਇੱਕ ਦੁਆ ਕਰਦੀਆਂ ਹੁੰਦੀਆਂ ਨੇ ਵੀ ਸਾਨੂੰ ਗਊ ਮਾਤਾ ਨੇ ਸਾਨੂੰ ਰਸਤਾ ਦਿਖਾਤਾ, ਬਜਰੰਗ ਬਲੀ ਨੇ ਸਾਨੂੰ ਰਸਤਾ ਦਿਖਾਤਾ।
ਅਪਰੋਕਸੀਮੇਟਲੀ ਕਿੰਨੇ ਕੁ ਹੈ?
ਬਾਬਾ ਜੀ, ਜਿਹੜੀ ਤੁਸੀਂ ਜਾ ਕੇ ਅਰਦਾਸ ਬੇਨਤੀ ਸਾਡੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਕਰਤੀ, ਉਹਦਾ ਸਾਨੂੰ ਇੱਕ ਅਰੁੱਬ ਚੀਜ਼ ਹੈ ਜਿਹੜੀ ਸਾਨੂੰ ਹਾਸਲ ਹੋ ਗਈ, ਸਾਡੇ ਮਨ ਦੇ ਵਿੱਚ ਖੁਸ਼ੀ ਆਉਣ ਲੱਗ ਗਈ। ਜਿਹੜੇ ਸਾਡੇ ਮਨ ਬੁਝੇ ਬੁਝੇ ਪਏ ਤੇ ਸਾਨੂੰ ਐਂ ਲੱਗਦਾ ਜਿਵੇਂ ਕਿਸੇ ਕਿਸਮ ਦੀ ਕੋਈ ਚੰਗੀ ਚੀਜ਼ ਦੀ ਡੇਟ ਹੈ ਨੇੜੇ ਆਉਂਦੀ ਹੋਵੇ। ਇਹ ਇੱਕ ਗੁਰੂ ਮਹਾਰਾਜ ਦਾ ਫੁਰਨਾ ਬਣ ਜਾਂਦਾ ਜੀ। ਹਾਂਜੀ।
ਅੱਛਾ ਬਾਬਾ ਜੀ, ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਇੱਥੇ ਜਿਹੜੇ ਨੌਜਵਾਨ ਹੈ ਜੇ ਨਸ਼ੇ ਕਰਦੇ ਨੇ, ਜਾਂ ਇੱਥੇ ਫੈਮਲੀਆਂ ਨੇ ਜਿਨ੍ਹਾਂ ਦੇ ਘਰਾਂ ਵਿੱਚ ਪ੍ਰੋਬਲਮ ਹੈ ਵੀ ਬੱਚਾ ਨਹੀਂ ਹੋ ਰਿਹਾ, ਕੋਈ ਉਹ ਅਲੱਗ ਤਰ੍ਹਾਂ ਦੀ ਬਿਮਾਰੀ, ਕੈਂਸਰ ਤੱਕ ਦੀ ਬਿਮਾਰੀ ਆ, ਗਊ ਮਾਤਾ ਦੀ ਸੇਵਾ ਕਰ ਠੀਕ।
ਹਾਂਜੀ ਹਾਂਜੀ ਹਾਂਜੀ
ਬਹੁਤ ਸਾਰੇ ਲੋਕ ਵਿਦੇਸ਼ਾਂ ਵਿੱਚ ਵੀ ਨੇ, ਜੇ ਕਿਸੇ ਨੇ ਤੁਹਾਡੇ ਵਿਦੇਸ਼ਾਂ ਨਾਲ ਕੰਸਰਨ ਕਰਨਾ ਤਾਂ ਤੁਸੀਂ ਫੋਨ ਤੇ ਟਾਈ ਅਪ ਕਰਦੇ ਹੋ ਜਾਂ ਉਹਨਾਂ ਨੂੰ ਸਮਾਨ ਭੇਜ ਵੀ ਦਿੰਦੇ ਹੋ ਜੀ?
ਸਰਦਾਰ ਸਾਹਿਬ, ਕੋਈ Canada, America, England, France, Australia, German, ਜਿੱਥੇ ਵੀ ਕੋਈ ਸੰਗਤ ਦਾ ਬੰਦਾ ਬੈਠਾ ਹੈ, ਉਹ ਨਹੀਂ ਗੁਰੂ ਘਰ ਜਾ ਸਕਦਾ, ਅਸੀਂ ਉਹਦੇ ਨਾਂ ਦਾ ਗਊਆਂ ਨੂੰ ਹਰਾ ਚਾਰਾ, ਬਜਰੰਗ ਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ, ਜਿੰਨੀ ਵੀ ਆ ਸ੍ਰਿਸ਼ਟੀ ਸਾਡੀ ਗਊ ਮਾਤਾ ਦੀ ਖੜੀ ਹੈ, ਇਹਨੂੰ ਸਾਰੀ ਨੂੰ ਗਊਆਂ ਨੂੰ ਹਰਾ ਚਾਰਾ ਪਾਉਂਦੇ ਆ, ਬਜਰੰਗ ਬਲੀ ਨੂੰ ਮਿੱਠੀਆਂ ਰੋਟੀਆਂ ਪਾਉਂਦੇ ਆ, ਮੋਰਾਂ ਨੂੰ ਦਾਣੇ, ਉਸ ਨਾਂ ਉਸ ਸ਼ਖਸ ਦੇ ਨਾਂ ਦੇ ਪਾ ਕੇ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਹੁੰਦੀ ਹੈ, ਫੇਰ ਉਹ ਦਵਾਈ ਲੈਣੀ ਸ਼ੁਰੂ ਕਰਦਾ ਜੀ, ਉਹਦੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜਾਂਦੀ ਹੈ।
ਜਿਵੇਂ ਨਸ਼ਾ ਦੀ ਗੱਲ ਹੈ, ਜਦੋਂ ਬਾਹਰ ਸੈਂਟਰ ਖੁੱਲ੍ਹੇ ਨੇ, ਸਰਕਾਰਾਂ ਵੀ ਸੈਂਟਰ ਹੀ ਪਾ ਰਹੀਆਂ, ਭਾਵੇਂ ਮ- ਪੰਜਾਬ ਸਰਕਾਰ ਹੁਣ ਬੜੀ ਅ, ਸ਼- ਤਰਕਸ਼ੀਲ ਹੋਈ ਹੈ ਕਿ ਇਹ ਨਸ਼ਾ ਪੰਜਾਬ 'ਚੋਂ ਖਤਮ ਕੀਤਾ ਜਾਵੇ। ਤਸਕਰਾਂ ਦੇ ਘਰ ਵੀ ਢਾਏ ਜਾ ਰਹੇ ਨੇ, ਪਰਚੇ ਵੀ ਹੋ ਰਹੇ ਨੇ, ਨਸ਼ਾ ਜਿਹੜੇ ਕਰ ਰਹੇ ਉਹਨਾਂ ਨੂੰ ਬਚਾਉਣ ਦੇ ਲਈ ਅ, ਸੈਂਟਰਾਂ ਵੀ ਭੇਜਿਆ ਰਿਹਾ। ਉੱਥੇ ਵੀ ਦਵਾਈ ਜਿਹੜੀ ਆ ਲਗਭਗ ਕਾਫੀ ਮਹਿੰਗੀ ਆਉਂਦੀ ਹੈ। ਜੇ ਤੁਹਾਡੇ ਕੋਲ ਜਿਹੜੇ ਆਣਗੇ, ਕੀ ਕਾਸਟ ਬਣਦੀ ਦਵਾਈ ਉਹਦੀ?
ਜਿਹੜੀ ਇਹ ਸਾਡੀ ਦਵਾਈ ਹੈ ਜੀ, ਇਹ ਦਵਾਈ ਨਹੀਂ, ਇਹ ਫੂਡ ਸਪਲੀਮੈਂਟ ਹੈ। ਇਹ ਫੂਡ ਹੈ ਇੱਕ ਚੀਜ਼ ਦੀਆਂ, ਜਿਵੇਂ ਸੋਨਾ, ਚਾਂਦੀ, ਮੋਤੀ, ਪਿਸ਼ਟੀ, ਭਸਮਾ, ਮਰੱਬੇ, ਇਹ ਅੱਗ ਤੇ ਮਾਰ ਕੇ ਬਣਾਇਆ ਜਾਂਦਾ। ਉਹਦੇ ਨਾਲ ਜਿਹੜਾ ਬ੍ਰੇਨ ਹੈ, ਬ੍ਰੇਨ ਨੂੰ ਤਾਕਤ ਮਿਲਦੀ ਹੈ, ਜਿਹੜਾ ਬਲੱਡ ਹੈ, ਬਲੱਡ ਉਹ ਚੇਂਜ ਹੁੰਦਾ ਹੈ ਆਪਦੇ ਆਪ, ਉਹਨੂੰ ਇੰਨੀ ਕੁ ਤਾਕਤ ਮਿਲ ਜਾਂਦੀ ਹੈ ਵੀ ਜਿਹੜਾ ਨਸ਼ਿਆਂ ਦਾ ਵੀਕ ਹੋਇਆ ਹੁੰਦਾ ਹੈ, ਉਹਦੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਣ ਲੱਗ ਜਾਂਦੀ ਹੈ। ਕੋਈ ਵੀ ਨਸ਼ਾ ਜਿਹੜਾ ਸੈਂਟਰ ਬਣਿਆ ਵੀ ਨੇ ਉਰੇ ਦੁਨੀਆ ਤੇ, ਉਹ ਨਸ਼ਾ ਨਸ਼ਾ ਦੇ ਕੇ ਹਟਾਉਂਦੇ ਨੇ। ਪਹਿਲੀ ਇੱਕ ਉਰੇ ਅਪਾਰ ਕਿਰਪਾ ਗਊ ਮਾਤਾ ਦੀ, ਗੁਰੂ ਗ੍ਰੰਥ ਸਾਹਿਬ ਦੀ, ਵੀ ਆਪਾਂ ਨਸ਼ਾ ਤਾਕਤ ਦੇ ਕੇ ਛਡਾਉਂਦੇ ਆ। ਹਾਂਜੀ,
ਮਤਲਬ ਸ- ਉਹਨੂੰ ਇੱਕ ਡੋਜ਼ ਇਦਾਂ ਦੀ ਜਾਂਦੀ, ਬਾਡੀ ਇਮਿਊਨਿਟੀ ਜਿਹੜੀ ਤੇਜ਼ ਹੋ ਜਾਏ ਤੇ ਉਹ ਠੀਕ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਤੇ ਕਿੰਨੇ ਦਿਨ ਦੇ ਵਿੱਚ ਉਹ ਬੰਦਾ ਨਸ਼ਾ ਸ਼ੁਰੂ ਅ, ਜਿਹੜਾ ਛੱਡਣਾ ਸ਼ੁਰੂ ਕਰ ਦਿੰਦਾ ਵੀ ਇੰਨਾ ਕੁ ਦਿਨ ਮੈਂ ਦਵਾਈ?
ਪਹਿਲੇ ਦਿਨ ਤੋਂ ਨਸ਼ਾ ਛੱਡਣਾ ਸ਼ੁਰੂ ਕਰ ਦਿੰਦਾ ਜੀ, ਇੱਕ ਮਹੀਨੇ ਦੇ ਵਿੱਚ ਉਹ ਜਮਾ ਕਲੀਨ ਹੋ ਜਾਂਦਾ।
ਤੇ ਵਿਦੇਸ਼ ਨੂੰ ਵੀ ਭੇਜ ਦਿੰਦੇ ਕਿਸੇ ਨੇ ਮੰਗਾਣੇ ਫੂਡ?
ਬਿਲਕੁਲ, America, Canada, England, France, Australia, German, ਉੱਥੋਂ ਸੰਗਤਾਂ ਬਹੁਤ ਜੁੜੀਆਂ ਹੋਈਆਂ ਨੇ ਜੀ। ਸੰਗਤਾਂ ਉਰੇ ਆਉਂਦੀਆਂ ਨੇ, ਫਿਰ ਸਾਡਾ ਧੰਨਵਾਦ ਕਰਨ ਦੇ ਲਈ ਆਉਂਦੀਆਂ ਨੇ, ਉਰੇ ਗਊਆਂ ਦੀ ਸੇਵਾ ਕਰਨ ਦੇ ਲਈ ਆਉਂਦੀਆਂ ਨੇ। ਜਿਹੜੀਆਂ ਸੰਗਤਾਂ ਤੋਂ ਨਹੀਂ ਆਇਆ ਜਾਂਦਾ, ਫਿਰ ਉਹ ਆ ਕੇ ਸਾਤੋਂ ਸੇਵਾ ਕਰਵਾਉਂਦੇ ਐ, ਫਿਰ ਬਾਅਦ 'ਚ ਧੰਨਵਾਦ ਕਰਨ ਲਈ ਆਉਂਦੇ ਆ ਜੀ।
ਜੇ ਕਿਸੇ ਨੇ ਤੁਹਾਨੂੰ ਇੱਥੇ ਮਿਲਣਾ ਹੋਵੇ, ਕਿੱਥੇ ਮਿਲਣਾ, ਕੀ ਟਾਈਮਿੰਗ ਹੈ, ਕੀ ਤੁਹਾਡਾ ਕੰਟੈਕਟ ਨੰਬਰ ਹੈ ਕਿ ਤੁਹਾਡੇ ਨਾਲ ਸੰਪਰਕ ਕਰਕੇ ਆਪਣਾ ਨੰਬਰ ਲਿਖਾ ਸਕੇ?
ਸਾਡਾ ਪਿੰਡ ਕੱਟੂ ਵਾਲੀਆਂ, ਬਰਨਾਲੇ ਤੋਂ ਵੀ ਸੋਲਾਂ ਕਿਲੋਮੀਟਰ ਹੈ ਜੀ, ਧੂਰੀ ਤੋਂ ਵੀ ਸੋਲਾਂ ਕਿਲੋਮੀਟਰ ਹੈ ਜੀ, ਸੰਗਰੂਰ ਤੋਂ ਅਠਾਰਾਂ ਕਿਲੋਮੀਟਰ ਹੈ ਜੀ। ਅਸੀਂ ਦਿਓਲ ਮੈਰਿਜ ਪੈਲਸ ਦੇ ਵਿੱਚ ਦਵਾਈ ਦਿੰਦੇ ਹਾਂ ਪੁੱਤ। ਸਾਨੂੰ ਮਿਲਣ ਤੋਂ ਪਹਿਲਾਂ ਉਹਨਾਂ ਨੇ ਫੋਨ ਤੇ ਨੰਬਰ ਲਵਾਉਣਾ ਜੀ। ਨੰਬਰ ਸਾਡੇ ਸਕਰੀਨ ਤੇ ਦੋਨੇ ਨੰਬਰ ਚੱਲਦੇ ਐ। ਆ ਕੇ ਨੰਬਰ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਆਉਣਾ ਜੀ। ਗਊਆਂ ਨੂੰ ਕੋਈ ਨਾ ਕੋਈ ਚੀਜ਼ ਲੈ ਕੇ ਆਉਣੀ ਹੈ। ਜਿਹੜੀ ਕੋਈ ਪਰਿਵਾਰ ਬਾਰੇ ਅਰਦਾਸ ਬੇਨਤੀ ਕਰਵਾਉਣੀ ਹੈ, ਗਊਆਂ ਦੀ ਸੇਵਾ ਕਰਨੀ ਹੈ, ਉਹ ਅਸੀਂ ਫਿਰ ਬੰਦੇ ਨੂੰ ਟਾਈਮ ਦਿੰਦੇ ਹਾਂ ਜੀ। ਉਹ ਸੌ ਸੌ ਦਾ, ਦੋ ਦੋ ਸੌ ਬੰਦੇ ਦਾ ਇਕੱਠ ਜਿਹੜਾ ਹੁੰਦਾ ਰਹਿੰਦਾ ਜੀ।